ਹਲਕਾ ਜਲਾਲਾਬਾਦ ਦੇ ਅਧੀਨ ਆਉਂਦੇ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਸਥਿਤ ਪਿੰਡ ਘੁਬਾਇਆ ਵਿਖੇ ਇੱਕ ਰਿਹਾਇਸ਼ੀ ਜਗ੍ਹਾ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਵਿਵਾਦ ਖੜਾ ਹੋਇਆ। ਜਾਣਕਾਰੀ ਦਿੰਦਿਆਂ ਜਲਾਲਾਬਾਦ ਦੀ ਰਹਿਣ ਵਾਲੀ ਬਜ਼ੁਰਗ ਔਰਤ ਵਿੱਦਿਆ ਬਾਈ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਸੰਦੀਪ ਸਿੰਘ ਨੇ ਅੱਜ ਤੋਂ ਕੁਝ ਸਮਾਂ ਪਹਿਲਾਂ ਪਿੰਡ ਘੁਬਾਇਆ ਵਿਖੇ ਰਹਿਣ ਦੇ ਲਈ ਰਿਹਾਇਸ਼ੀ ਜਗ੍ਹਾ, ਜੋ ਘੁਬਾਇਆ ਦੇ ਹੀ ਇੱਕ ਵਾਸੀ ਗੁਰਦੀਪ ਸਿੰਘ ਕੋਲੋਂ ਖਰੀਦੀ ਸੀ, ਜੋ ਲਾਲ ਲਕੀਰ ਦੇ ਅੰਦਰ ਆਉਂਦੀ ਹੈ, ਜਿਸ ਦੀ ਲਿਖ ਪੜ੍ਹ ਕਰਕੇ ਅਤੇ ਜੋ ਬਣਦੀ ਰਕਮ ਸੀ ਇਸ ਜਗ੍ਹਾ ਦੀ, ਉਹ ਉਸਦੇ ਬੇਟੇ ਦੇ ਵੱਲੋਂ ਗੁਰਦੀਪ ਸਿੰਘ ਨੂੰ ਦੇ ਦਿੱਤੀ ਗਈ ਸੀ, ਜਿਸ ਤੋਂ ਬਾਅਦ ਦੇ ਵਿੱਚ ਇਸ ਜਗ੍ਹਾ ਦਾ ਕਬਜ਼ਾ ਉਸਦੇ ਬੇਟੇ ਵੱਲੋਂ ਲਿਆ ਗਿਆ ਸੀ। ਪਰ ਹੁਣ ਕੁਝ ਸਮਾਂ ਪਹਿਲਾਂ ਇਸ ਜਗ੍ਹਾ ਦੇ ਪੁਰਾਣੇ ਮਾਲਕ ਵੱਲੋਂ ਮੁੜ ਤੋਂ ਉਸੇ ਜਗ੍ਹਾ ਦੇ ਉੱਪਰ ਕਬਜ਼ਾ ਕਰ ਲਿਆ ਗਿਆ, ਜਿਸ ਨੂੰ ਲੈ ਕੇ ਹੁਣ ਦੋਨਾਂ ਧਿਰਾਂ ਵਿਚਕਾਰ ਵਿਵਾਦ ਖੜਾ ਹੋ ਚੁੱਕਿਆ। ਅੱਜ ਦੋਨੇ ਧਿਰਾਂ ਪੁਲਿਸ ਚੌਂਕੀ ਘੁਬਾਇਆ ਵਿਖੇ ਪਹੁੰਚੀਆਂ ਹਨ। ਦੂਜੇ ਪਾਸੇ ਚੌਂਕੀ ਇੰਚਾਰਜ ਦਾ ਕਹਿਣਾ ਹੈ ਕਿ ਇਸ ਮਸਲੇ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਆਪਸੀ ਰਜ਼ਾਮੰਦੀ ਕਰਕੇ ਇਸ ਮਸਲੇ ਨੂੰ ਨਿਪਟਾਉਣ ਲਈ ਬੁਲਾਇਆ ਗਿਆ। ਜਦ ਇਸ ਮਸਲੇ ਬਾਰੇ ਦੂਸਰੀ ਧਿਰ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਪੱਖ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ ਤੁਸੀਂ ਵੀ ਸੁਣੋ ਪੂਰਾ ਮਸਲਾ। ਜੀ, ਕੀ ਨਾਮ ਹੈ ਤੁਹਾਡਾ?
ਵਿੱਦਿਆ ਬਾਈ।
ਕਿਹੜਾ ਪਿੰਡ ਹੈ?
ਜਲਾਲਾਬਾਦ।
ਜਲਾਲਾਬਾਦ। ਅੱਜ ਘੁਬਾਇਆ ਪਹੁੰਚੇ ਹੋ ਤੁਸੀਂ, ਮਸਲਾ ਕੀ ਹੈ ਤੁਹਾਡਾ?
ਅਸੀਂ ਜਗ੍ਹਾ ਖਰੀਦੀ ਸੀ।
ਜੀ।
ਮੇਰੇ ਬੇਟੇ ਨੇ।
ਜੀ।
ਉਹਨੇ ਆਦੇ ਰਿਹਾਇਸ਼ ਵਾਸਤੇ ਲਈ ਸੀ।
ਕੀ ਨਾਮ ਹੈ ਤੁਹਾਡੇ ਬੇਟੇ ਦਾ?
ਸੰਦੀਪ ਸਿੰਘ।
ਅੱਛਾ।
ਕਿੰਨਾ ਤੋਂ ਲਈ ਸੀ ਜਗ੍ਹਾ?
ਗੁਰਦੀਪ ਸਿੰਘ ਤੋਂ।
ਜੀ।
ਅਸੀਂ ਸਾਡੇ ਕੋਲ ਉਹਨਾਂ ਪੇਮੈਂਟ ਚੱਕ ਲਈ ਸੀ।
ਅੱਛਾ।
ਸਾਨੂੰ ਉਹਨਾਂ ਲਿਖ ਤੇ ਦੇ ਦਿੱਤੀ ਸੀ।
ਅੱਛਾ।
ਫਿਰ ਉਹ- ਉਹਨਾਂ ਕਬਜ਼ਾ ਵੀ ਦੇ ਦਿੱਤਾ ਸੀ।
ਅੱਛਾ, ਤੁਹਾਨੂੰ?
ਹਾਂ।
ਅੱਛਾ।
ਹੁਣ ਉਹਨਾਂ ਕੁਛ ਦਿਨਾਂ ਬਾਅਦ ਉਹਨਾਂ ਕਬਜ਼ਾ ਕਰ ਲਿਆ।
ਅੱਛਾ, ਤੁਹਾਡੀ ਜਗ੍ਹਾ ਤੇ?
ਹਾਂਜੀ।
ਜਿੰਦੇ ਉਹਨਾਂ ਪੈਸੇ ਲੈ ਲਏ ਸੀ?
ਪੈਸੇ ਲੈ ਲਏ।
ਹਾਂ।
ਕਬਜ਼ਾ ਕਰ ਲਿਆ।
ਅੱਛਾ।
ਫਿਰ ਸਾਨੂੰ ਪਤਾ ਲੱਗਿਆ ਵੀ ਇਹਨਾਂ ਕਬਜ਼ਾ ਕਰ ਲਿਆ।
ਹੂੰ।
ਅਸੀਂ ਆਏ, ਸਾਨੂੰ ਕੁੱਟਮਾਰ ਕੀਤੀ।
ਅੱਛਾ।
ਸਾਨੂੰ ਜਾਨੋਂ ਮਾਰਨ ਤੇ ਗਏ।
ਹੂੰ।
ਤੇ ਆ ਆ- ਸਾਡੇ ਸਾਨੂੰ ਕਬਜ਼ਾ ਨਹੀਂ ਦੇ ਰਹੇ।
ਹੁਣ ਤੁਸੀਂ ਇੱਥੇ ਠ- ਹੁਣ ਤੁਸੀਂ ਥਾਣੇ ਖ- ਇੱਥੇ ਪਹੁੰਚੇ ਹੋ?
ਅਸੀਂ ਹੁਣ ਥਾਣੇ ਪਹੁੰਚੇ ਹਾਂ, ਥਾਣੇ ਕੋਈ ਸੁਣਾਈ ਹੋ ਚੁੱਕੇ ਤਾਂ ਠੀਕ ਹੈ, ਨਹੀਂ ਤਾਂ ਫਿਰ ਕਾਗਜ਼ੀ ਲੜਾਈ ਚੱਲਾਂਗੇ।
ਹੂੰ। ਅੱਛਾ, ਕੋਰਟ ਕੇਸ ਵੀ ਚੱਲਦਾ ਤੁਹਾਡਾ?
ਹਾਂ, ਕੋਰਟ ਕੇਸ ਵੀ ਚੱਲਦਾ।
ਉਹ ਕੇਸ ਅਹ, ਤੁਹਾਡੇ ਅਹ, ਹੱਕ 'ਚ ਹੋਇਆ ਕਿ ਅਜੇ ਚੱਲਦਾ ਪਿਆ?
ਸਾਡਾ ਸਾਡੇ ਹੱਕ ਚ ਹੋ ਗਿਆ।
ਹਾਂ।
ਸਾਨੂੰ ਮਿਲ ਗਿਆ, ਸਟੇ ਵੀ ਮਿਲ ਗਿਆ।
Stay। ਅੱਛਾ।
ਸਭ ਕੁਝ ਅਦਾਲਤ ਵੱਲੋਂ ਸਾਨੂੰ ਹੋ ਗਿਆ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਕਿ ਸਾਨੂੰ ਜਗ੍ਹਾ ਮਿਲਣੀ ਚਾਹੀਦੀ ਸਾਡੀ, ਮੈਂ ਖ- ਅਸਾਂ ਖਰੀਦੀ।
ਜੀ ਜੀ ਸਰ, ਇੱਕ ਘੁਬਾਇਆ ਪਿੰਡ ਦੇ ਵਿੱਚ ਜਗ੍ਹਾ ਨੂੰ ਲੈ ਕੇ ਦੋ ਧਿਰਾਂ ਦਾ ਆਪਸ ਦੇ ਵਿੱਚ ਵਿਵਾਦ ਹੈ, ਕੀ ਮਸਲਾ ਕੀ ਹੈ ਸਰ ਇਹ?
ਇਹਨਾਂ ਨਾਲ ਦੋਨਾਂ ਧਿਰਾਂ ਦਾ ਕੋਈ ਜਗ੍ਹਾ ਨੂੰ ਖਰੀਦੋ ਖਰੀਦਿਆ ਸੀ ਪਲਾਟ, ਇੱਕ ਜਲਾਲਾਬਾਦ ਤੋਂ ਪਾਰਟੀ, ਉਹਨਾਂ ਨੇ ਪਲਾਟ ਖਰੀਦਿਆ ਸੀ।
ਜੀ।
ਇਹਨਾਂ ਦਾ ਕੋਈ ਮਾਮੂਲੀ ਡਿਸਪਿਊਟ ਹੈ ਇਹਨਾਂ ਦਾ। ਅਸੀਂ ਨਾ ਦੋਵਾਂ ਪਾਰਟੀਆਂ ਨੂੰ ਚੌਂਕੀ ਬੁਲਾਇਆ ਹੈ ਤੇ ਇਹਨਾਂ ਦਾ ਕੰਪਰੋਮਾਈਜ਼ ਕਰਾ ਰਿਹਾ।
ਜੀ। ਜੀ, ਦੋਵੇਂ ਧਿਰਾਂ ਹੁਣ ਇੱਥੇ ਪਹੁੰਚੀਆਂ?
ਹਾਂਜੀ ਹਾਂਜੀ, ਦੋਨੋਂ ਧਿਰਾਂ ਨੂੰ ਬੁਲਾਇਆ, ਇਹਨਾਂ ਦੇ ਕੰਪਰੋਮਾਈਜ਼ ਦੀ ਗੱਲਬਾਤ ਚੱਲ ਰਹੀ ਹੈ।
ਇਹ ਸਾਰੇ ਇਹਨਾਂ ਦਾ ਕੋਈ ਕੋਰਟ ਕੇਸ ਵੀ ਚੱਲਦਾ?
ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਸਾਡਾ ਦੋਨਾਂ ਧਿਰਾਂ ਦਾ ਵੀ ਕੋਰਟ ਕੇਸ ਚੱਲਦਾ ਹੈ।
ਜੀ।
ਤੇ ਬਾਕੀ ਜੋ ਕੋ- ਮਾਣਯੋਗ ਅਦਾਲਤ ਦਾ ਹੁਕਮ ਹੋਵੇਗਾ, ਉਸ ਮੁਤਾਬਕ ਇਹਨਾਂ ਦੀ ਅਗਲੀ ਕਾਰਵਾਈ ਕੀਤੀ ਜਾਊਗੀ।
ਜੀ। ਜੀ।